ਸਤਿ ਸ੍ਰੀ ਅਕਾਲ ਜੀ, ਜੁੜ ਗਏ ਹੋ ਸਤਿਗੁਰ ਭੰਗੂ ਫੇਸਬੁੱਕ ਆਈਡੀ ਅਤੇ YouTube channel mosam punjab TV ਦੇ ਨਾਲ।
ਸਤਿ ਸ੍ਰੀ ਅਕਾਲ ਜੀ। ਜੁੜ ਚੁੱਕੇ ਸਤਿਗੁਰ ਭੰਗੂ ਫੇਸਬੁੱਕ ਆਈਡੀ ਤੇ YouTube channel mosam punjab TV ਦੇ ਨਾਲ। ਦੋਸਤੋ, ਹੁਣੇ ਹੁਣੇ ਸਕੂਲਾਂ ਦੀਆਂ ਛੁੱਟੀਆਂ ਦੇ ਵਿੱਚ ਵਾਧੇ ਬਾਰੇ ਜੋ ਅਪਡੇਟ ਆਈ ਹੈ, ਉਹ ਤੁਹਾਡੇ ਨਾਲ ਸਾਂਝੀ ਕਰਨ ਲੱਗਿਆ।
ਦੋਸਤੋ, ਗੱਲਬਾਤ ਕਰਾਂਗੇ ਅੱਜ 5 ਤਰੀਕ ਦੇ ਮੌਸਮ ਦੀ ਤੇ ਮੌਸਮ ਕਿਹੋ ਜਿਹਾ ਰਹੂਗਾ ਤੇ ਕਿੱਥੇ ਕਿੱਥੇ ਜਿਹੜੀ ਧੁੰਦ ਆ ਉਹ ਜ਼ਿਆਦਾ ਬਣੀ ਹੋਈ ਆ ਤੇ ਕਿੱਥੇ ਕਿੱਥੇ ਜਿਹੜਾ ਮੌਸਮ ਆ ਉਹ ਸਾਫ਼ ਹੋ ਚੁੱਕਿਆ, ਤੇ ਸਾਰੀ ਗੱਲਬਾਤ ਕਰਾਂਗੇ।
ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਆਪਣੀ ਆਈਡੀ ਨੂੰ ਫੋਲੋ ਜ਼ਰੂਰ ਕਰਿਓ ਜੀ। ਮਾਨਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਸੂਬੇ ਵਿੱਚ ਲਗਾਤਾਰ ਵੱਧ ਰਹੀ ਸਿਹਤ ਅਤੇ ਸੁਰੱਖਿਆ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਸਰਦਾਰ ਮੰਤਰੀ ਉਹਨਾਂ ਵੱਲੋਂ ਜੋ ਛੁੱਟੀਆਂ ਦਾ ਐਲਾਨ ਕਰ ਦਿੱਤਾ ਗਿਆ ਜੀ, ਸਰਕਾਰੀ ਤੇ ਏਡਡ ਮਾਨਤਾ ਸਕੂਲਾਂ ਨੂੰ ਛੁੱਟੀਆਂ ਕਰ ਦਿੱਤੀਆਂ ਗਈਆਂ ਨੇ ਤੇ ਹੁਣ ਸਕੂਲ ਨੇ ਜਿਹੜੇ ਉਹ ਆਮ ਵਾਂਗ 8 ਜਨਵਰੀ ਨੂੰ ਖੁੱਲਣਗੇ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਹੀ ਆਪਾਂ ਨੂੰ ਇਸ ਚੀਜ਼ ਦੇ ਬਾਰੇ ਆਪਾਂ ਗੱਲਬਾਤ ਵੀ ਕੀਤੀ ਸੀ।
ਜਿਹੜੇ ਆਪਣੇ ਨਾਲ ਪਹਿਲੀ ਵਾਰੀ ਜੁੜਨਗੇ ਸੱਜਣ ਮਿੱਤਰ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਤੇ ਫੇਸਬੁੱਕ ਆਈਡੀ ਸਤਿਗੁਰ ਭੰਗੂ ਨੂੰ ਫੋਲੋ ਜ਼ਰੂਰ ਕਰਿਓ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ। ਜੇ ਸਭ ਤੋਂ ਪਹਿਲਾਂ ਆਪਾਂ ਦੇਖ ਸਕਦੇ ਹਾਂ ਜੀ, ਇਸ ਸਮੇਂ ਪ੍ਰਾਈਵੇਟ ਸੰਸਥਾ ਦਾ ਜਿਹੜਾ ਸੈਟਲਾਈਟ ਆ, ਉਸ ਦੇ ਵਿੱਚ ਪਠਾਨਕੋਟ ਤੋਂ ਲੈ ਕੇ ਗੁਰਦਾਸਪੁਰ, ਸ੍ਰੀ ਅੰਮ੍ਰਿਤਸਰ ਸਾਹਿਬ ਦੇ ਇਲਾਕੇ ਜਾਂ ਅਸੀਂ ਕਹਿ ਸਕਦੇ ਹਾਂ ਸ੍ਰੀ ਮੁਕਤਸਰ ਸਾਹਿਬ ਦੇ ਇਲਾਕੇ, ਤਰਨਤਾਰਨ ਸਾਹਿਬ ਅਤੇ ਮੋਗਾ, ਕਪੂਰਥਲਾ ਦੇ ਇਲਾਕੇ, ਇੱਥੋਂ ਦੇਖ ਸਕਦੇ ਇਹ ਸਾਰੀ ਜਿਹੜੀ ਧੁੰਦ ਦੀ ਚਾਦਰ ਇਹਨਾਂ ਇਲਾਕਿਆਂ ਦੇ ਵਿੱਚ ਬਣੀ ਹੋਈ ਹੈ।
ਉਸ ਵੀਡੀਓ ਨੂੰ ਵੀ ਤੁਸੀਂ ਬਹੁਤ ਸਾਰਾ ਪਿਆਰ ਦਿੱਤਾ, ਕਿਉਂਕਿ ਜਿਹੜੀ ਠੰਡ ਪਿਛਲੇ ਦਿਨਾਂ ਦੇ ਵਿੱਚ ਕੋਈ ਜ਼ਿਆਦਾ ਨਹੀਂ ਸੀ, ਕਿਉਂਕਿ ਤਾਪਮਾਨ ਸੀ ਜਿਹੜੇ ਉਹ ਕੋਈ ਜ਼ਿਆਦਾ ਗਿਰਾਵਟ ਦੇ ਵਿੱਚ ਨਹੀਂ ਸੀ ਆਏ। ਪਰੰਤੂ ਰਾਤ ਦੀ ਜਿਹੜੀ ਸੀਤ ਲਹਿਰ, ਜਿਹੜੀ ਅੱਜ ਸੀਤ ਲਹਿਰ ਚੱਲ ਰਹੀ ਹੈ, ਯਾਨੀ ਕਿ 31 ਦਸੰਬਰ ਨੂੰ ਜਿਹੜੀ ਸੀਤ ਲਹਿਰ ਚੱਲ ਰਹੀ ਹੈ, ਇਸ ਦੇ ਨਾਲ ਤਾਪਮਾਨ ਨੇ ਜਿਹੜੇ ਉਹ ਬਹੁਤ ਜ਼ਿਆਦਾ ਥੱਲੇ ਆ ਗਏ ਨੇ, ਜਿਹਦੇ ਨਾਲ ਠੰਡ ਤੇ ਸੀਤ ਲਹਿਰ ਦੇ ਵਿੱਚ ਵਾਧਾ ਹੋ ਚੁੱਕਿਆ ਹੈ।
ਅਤੇ ਇੱਧਰੋਂ ਜਲੰਧਰ, ਲੁਧਿਆਣਾ ਅਤੇ ਰੋਪੜ, ਨੰਗਲ, ਸ੍ਰੀ ਅਨੰਦਪੁਰ ਸਾਹਿਬ ਦੇ ਇਲਾਕਿਆਂ ਦੇ ਵਿੱਚ ਵੀ ਜਿਹੜੀ ਇਹ ਧੁੰਦ ਦੀ ਜਿਹੜੀ ਚਾਦਰ ਆਪਾਂ ਨੂੰ ਦੇਖਣ ਨੂੰ ਮਿਲ ਰਹੀ ਹੈ। ਅਤੇ ਤੁਸੀਂ ਇਸ ਸਮੇਂ ਦੀ ਜਿਹੜੀ ਇਹ ਤਸਵੀਰ ਆ ਉਹ ਦੇਖ ਪਾ ਰਹੇ ਹੋ ਜੀ।
ਉਸ ਦੇ ਮੱਦੇਨਜ਼ਰ ਕਾਫੀ ਖੇਤਰਾਂ ਦੇ ਵਿੱਚ ਜ਼ਿਆਦਾ ਹੁੰਦੀ ਹੈ ਜੀ ਤੇ ਠੰਡ ਹੋ ਚੁੱਕੀ ਹੈ।
ਅਤੇ ਉਸ ਤੋਂ ਬਾਅਦ ਕੁਝ ਕੁ ਖੇਤਰ ਨੇ ਜਿਹੜੇ ਆਪਾਂ ਕਹਿ ਸਕਦੇ ਚੰਡੀਗੜ੍ਹ, ਮੋਹਾਲੀ, ਸ੍ਰੀ ਫਤਿਹਗੜ੍ਹ ਸਾਹਿਬ ਦੇ ਇਲਾਕੇ ਵੀ ਨੇ ਜਿਹਨਾਂ ਦੇ ਵਿੱਚ ਧੁੰਦ ਬਣੀ ਹੋਈ ਹੈ, ਪਰੰਤੂ ਪਟਿਆਲੇ ਦੇ ਕੁਝ ਕੁ ਖੇਤਰ ਨੇ, ਇਹਨਾਂ ਦੇ ਵਿੱਚ ਬਹੁਤ ਘੱਟ ਖੇਤਰਾਂ ਦੇ ਵਿੱਚ ਜਿਹੜੀ ਧੁੰਦ ਬਣੀ ਹੋਈ ਹੈ।
ਸਾਰੇ ਸਰਕਾਰੀ ਏਡਡ ਮਾਨਤਾ ਪ੍ਰਾਪਤ ਤੇ ਪ੍ਰਾਈਵੇਟ ਸਕੂਲਾਂ ਵਧਾ ਦਿੱਤੀਆਂ ਗਈਆਂ ਨੇ ਤੇ ਛੁੱਟੀਆਂ ਪੰਜਾਬ ਬਾਕੀ ਸੂਬੇ ਵਿੱਚ ਜਨਵਰੀ ਤੋਂ ਜਿਹੜੀਆਂ ਛੁੱਟੀਆਂ ਹੁੰਦੀਆਂ ਨੇ ਤੇ ਹਰਿਆਣਾ ਵਿੱਚ ਵੀ, ਜੰਮੂ ਐਂਡ ਕਸ਼ਮੀਰ ਦੇ ਵਿੱਚ ਜਾਂ ਹੋਰ ਸਟੇਟਾਂ ਨੇ ਜਿਹੜੀਆਂ, ਉਹਨਾਂ ਦੇ ਵਿੱਚ ਜਿਹੜੀਆਂ ਛੁੱਟੀਆਂ ਨੇ ਇਹ 1 ਜਨਵਰੀ ਤੋਂ ਲੈ ਕੇ 7-8 ਜਨਵਰੀ ਤੱਕ ਜਿਹੜੀਆਂ ਹੁੰਦੀਆਂ ਨੇ, ਤਾਂ ਉਸੇ ਤਰ੍ਹਾਂ ਜੋ ਧਿਆਨ ਦੇ ਵਿੱਚ ਮੌਸਮ ਨੂੰ ਤੇ ਬੱਚਿਆਂ ਤੇ ਟੀਚਰਾਂ ਦੀ ਜਿਹੜੀ ਸੁਰੱਖਿਆ ਤੇ ਸਿਹਤ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਸਰਦਾਰ ਹਰਜੋਤ ਸਿੰਘ ਜੀ ਬੈਂਸ ਸਾਹਿਬ ਜੋ ਸਿੱਖਿਆ ਮੰਤਰੀ ਨੇ, ਉਹਨਾਂ ਵੱਲੋਂ ਇਹ ਛੁੱਟੀਆਂ ਦਾ ਐਲਾਨ ਜਿਹੜਾ ਕਰ ਦਿੱਤਾ ਗਿਆ ਹੈ।
ਅਤੇ ਉਸ ਦੇ ਨਾਲ ਹੀ ਆਪਾਂ ਗੱਲ ਕਰਦੇ ਹਾਂ ਹਰਿਆਣੇ ਦੀ, ਤਾਂ ਹਰਿਆਣੇ ਦੇ ਵੀ ਕਾਫੀ ਖੇਤਰਾਂ ਦੇ ਵਿੱਚ ਜਿਹੜੀ ਧੁੰਦ ਆ ਹਟ ਚੁੱਕੀ ਆ, ਕਾਫੀ ਖੇਤਰਾਂ ਦੇ ਵਿੱਚ ਜਿਹੜੀ ਧੁੰਦ ਬਣੀ ਹੋਈ ਤੁਸੀਂ ਦੇਖ ਸਕਦੇ ਹੋ। ਇਸੇ ਤਰ੍ਹਾਂ ਦਿੱਲੀ ਦੇ ਵਿੱਚ ਵੀ, ਉਸ ਤੋਂ ਬਾਅਦ ਰਾਜਸਥਾਨ ਦੇ ਵਿੱਚ ਵੀ ਜਿਹੜੀ ਧੁੰਦ ਦੀ ਚਾਦਰ ਤੁਸੀਂ ਦੇਖ ਸਕਦੇ ਹੋ। ਅਤੇ ਉਸ ਤੋਂ ਬਾਅਦ ਜਿਹੜੀ ਧੁੰਦ ਦੀ ਚਾਦਰ ਆਪਾਂ ਨੂੰ ਦਿਖਾਈ ਦੇ ਰਹੀ ਹੈ ਉੱਤਰ ਪ੍ਰਦੇਸ਼ ਦੇ ਵਿੱਚ, ਯਾਨੀ ਕਿ ਯੂਪੀ ਦੇ ਵਿੱਚ ਵੀ ਜਿਹੜੀ ਧੁੰਦ ਦੀ ਚਾਦਰ ਕਾਫੀ ਖੇਤਰਾਂ ਦੇ ਵਿੱਚ ਜਿਹੜੀ ਇਹ ਦਿਖਾਈ ਦੇ ਰਹੀ ਹੈ।
ਸਰਦਾਰ ਭਗਵੰਤ ਸਿੰਘ ਜੀ ਮਾਨ ਜੋ ਆਪਣੇ ਪੰਜਾਬ ਦੇ CM ਹਨ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਹੇਠ ਇਹ ਛੁੱਟੀਆਂ ਨੇ ਜਿਹੜੀਆਂ ਸਕੂਲਾਂ ਨੂੰ ਕਰ ਦਿੱਤੀਆਂ ਗਈਆਂ ਨੇ ਤੇ ਇਹਨਾਂ ਛੁੱਟੀਆਂ ਦਾ ਵਿੱਚ ਵਾਧਾ ਕਰ ਦਿੱਤਾ ਗਿਆ।
ਇਸ ਤਰ੍ਹਾਂ ਇਹ ਜਿਹੜੀਆਂ ਧੁੰਦ ਦੀਆਂ ਤਸਵੀਰਾਂ ਨੇ ਜੀ, ਲਗਾਤਾਰ ਲਾਈਵ ਤੁਹਾਨੂੰ ਸੈਟਲਾਈਟਾਂ ਦੇ ਮੁਤਾਬਕ ਦਿਖਾ ਰਿਹਾ ਕਿ ਅੱਜ ਦਾ ਜਿਹੜਾ ਮੌਸਮ ਆ ਉਹ ਧੁੱਪ ਵਾਲਾ ਬਣੂਗਾ ਅਤੇ ਕੁਝ ਖੇਤਰਾਂ ਦੇ ਵਿੱਚ ਜਿਹੜੀ ਸੰਘਣੀ ਧੁੰਦ ਵੀ ਬਣੀ ਹੋਈ ਹੈ ਅਤੇ ਸੀਤ ਲਹਿਰ ਦਾ ਵੀ ਜਿਹੜਾ ਅਲਰਟ ਜਾਰੀ ਹੋਇਆ ਵਾ, ਕਿਉਂਕਿ ਅੱਜ ਉੱਤਰ ਪੱਛਮੀ ਹਵਾਵਾਂ ਨੇ ਜਿਹੜੀਆਂ ਤੇਜ਼ੀ ਦੇ ਨਾਲ ਚੱਲਣਗੀਆਂ।
ਇਸ ਕਰਕੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਸਾਡੀ ਆਈਡੀ ਨੂੰ ਫੋਲੋ ਕਰਕੇ ਜੀ ਸਾਨੂੰ ਸਪੋਰਟ ਕਰਿਓ, ਤਾਂ ਕਿ ਅਸੀਂ ਤੁਹਾਡੇ ਤੱਕ ਜਿਹੜੀ ਸਹੀ ਤੇ ਸਟੀਕ ਜਾਣਕਾਰੀ ਜਿਹੜੀ ਉਹ ਪਹੁੰਚਾ ਸਕੀਏ। ਕਿਉਂਕਿ ਅਸੀਂ ਤੁਹਾਨੂੰ ਪਹਿਲਾਂ ਹੀ ਕਹਿ ਦਿੱਤਾ ਸੀ ਕਿ ਜਦੋਂ ਵੀ ਅਫੀਸ਼ੀਅਲ ਸਾਈਟ ਦੇ ਉੱਤੇ ਇਹ ਜਾਣਕਾਰੀ ਆਉਂਦੀ ਹੈ ਤਾਂ ਤੁਹਾਡੇ ਤੱਕ ਜ਼ਰੂਰ ਪਹੁੰਚਾਵਾਂਗੇ, ਕਿਉਂਕਿ ਜਿਹੜੀਆਂ ਫੇਕ ਨਿਊਜ਼ਾਂ ਹੁੰਦੀਆਂ ਨੇ ਉਸ ਦੇ ਨਾਲ ਵਿਊ ਲੈਣ ਦੇ ਚੱਕਰਾਂ ਦੇ ਵਿੱਚ ਪਹਿਲਾਂ ਹੀ ਇਹ ਲਿਖ ਦਿੱਤਾ ਜਾਂਦਾ ਸੀ ਕਿ ਛੁੱਟੀਆਂ ਦਾ ਵਾਧਾ ਕਰ ਦਿੱਤਾ ਗਿਆ ਜੀ, ਇੰਨੀ ਤਰੀਕ ਤੱਕ ਵਾਧਾ ਕਰ ਦਿੱਤਾ ਗਿਆ।
ਅਤੇ ਪਟਿਆਲਾ ਦੇ ਵੀ ਕਈ ਖੇਤਰਾਂ ਦੇ ਵਿੱਚ ਜਿਹੜੀ ਇਸ ਸਮੇਂ ਧੁੰਦ ਆ ਉਹ ਤੋਂ ਰਾਹਤ ਆ। ਕੁਝ ਕੁ ਖੇਤਰਾਂ ਵਿੱਚ ਇਹ ਧੁੰਦ ਬਣੀ ਹੋਈ ਦੇਖਣ ਨੂੰ ਮਿਲ ਰਹੀ ਹੈ ਥੋੜ੍ਹੀ ਬਹੁਤ, ਪਰੰਤੂ ਜ਼ਿਆਦਾ ਧੁੰਦ ਕੁਝ ਲਿਮਟਿਡ ਜਿਹੇ ਖੇਤਰਾਂ ਦੇ ਵਿੱਚ ਹੀ ਬਣੀ ਹੋਈ ਹੈ। ਕੋਈ ਜ਼ਿਆਦਾ ਅੱਜ ਆਪਾਂ ਕਹਿ ਸਕਦੇ ਹਾਂ ਲੰਮੇ ਸਮੇਂ ਲਈ ਧੁੰਦ ਨਹੀਂ ਬਣੂਗੀ ਅਤੇ ਦੇਰ ਸ਼ਾਮ ਨੂੰ ਦੁਬਾਰਾ ਧੁੰਦ ਜਿਵੇਂ ਵੀ ਬਣੂਗੀ, ਉਹ ਆਪਾਂ ਸਾਰੀ ਗੱਲਬਾਤ ਦੇਰ ਸ਼ਾਮ ਨੂੰ ਲਾਈਵ ਦੇ ਵਿੱਚ ਜਿਹੜੀ ਸਾਂਝੀ ਕਰ ਦੇਵਾਂਗੇ ਜਾਣਕਾਰੀ, ਅਤੇ ਤੁਸੀਂ ਬਣੇ ਰਹੋ, ਅਸੀਂ ਹੋਰ ਵੀ ਤੁਹਾਨੂੰ ਜਿਹੜੀ ਜਾਣਕਾਰੀ ਸੈਟਲਾਈਟ ਦੇ ਮੁਤਾਬਕ ਸਾਂਝੀ ਕਰਨ।
ਪਰੰਤੂ ਸਿੱਖਿਆ ਮੰਤਰੀ ਜੀ ਵੱਲੋਂ ਆਪਣੇ ਅਫੀਸ਼ੀਅਲ ਅਕਾਊਂਟ ਫੇਸਬੁੱਕ ਅਕਾਊਂਟ ਤੇ ਇਹ ਜਾਣਕਾਰੀ ਦਿੱਤੀ ਗਈ ਹੈ ਜੀ। ਤੇ ਨਵੀਂ ਜਾਣਕਾਰੀ ਲੈ ਕੇ ਆਪਾਂ ਮੌਸਮ ਦੇ ਨਾਲ ਜੁੜੀ ਹਰ ਅਪਡੇਟ ਲੈ ਕੇ ਤੁਹਾਡੇ ਤੱਕ ਪਹੁੰਚਾਂਗੇ ਤੇ ਸਕੂਲਾਂ ਬਾਰੇ ਜੋ ਵੀ ਅਪਡੇਟ ਆਊਗੀ ਉਹ ਵੀ ਤੁਹਾਡੇ ਤੱਕ ਪਹੁੰਚਾਂਗੇ ਜੀ। ਤੁਸੀਂ ਜੁੜੇ ਰਹੋ ਫੇਸਬੁੱਕ ਆਈਡੀ ਸਤਿਗੁਰ ਭੰਗੂ ਤੇ mosam punjab TV ਦੇ।
ਤੁਸੀਂ ਦੇਖ ਸਕਦੇ ਹੋ ਇਸ ਸਮੇਂ ਭਾਰਤੀ ਮੌਸਮ ਵਿਗਿਆਨ ਦੀ ਅਫੀਸ਼ੀਅਲ ਸਾਈਟ ਦੇ ਵਿੱਚ ਵੀ ਜਿਹੜੇ ਉੱਪਰ ਪਹਾੜੀ ਖੇਤਰਾਂ ਵਿੱਚ ਇੱਕ ਸਿਸਟਮ ਆਉਣਾ ਸੀ ਹਲਕਾ ਜਿਹਾ, ਉਹ ਬਣਿਆ ਹੋਇਆ ਨਜ਼ਰ ਆ ਰਿਹਾ ਜੀ। ਇਹ ਲਾਈਵ ਤਸਵੀਰ ਹੈ, ਪਹਾੜੀ ਖੇਤਰਾਂ ਦੇ ਵਿੱਚ ਜਿਹੜਾ ਸਿਸਟਮ ਬਣਿਆ ਹੋਇਆ ਦਿਖਾਈ ਦੇ ਰਿਹਾ, ਚਾਹੇ ਹਿਮਾਚਲ ਆ, ਉੱਤਰਾਖੰਡ ਆ, ਚਾਹੇ ਉਹ ਆਪਾਂ ਕਹਿ ਸਕਦੇ ਹਾਂ ਜੰਮੂ ਐਂਡ ਕਸ਼ਮੀਰ ਹੈ, ਇਹਨਾਂ ਕਾਫੀ ਖੇਤਰਾਂ ਦੇ ਵਿੱਚ ਜਿਹੜੇ ਇਹ ਸਿਸਟਮ ਆ ਬਣਿਆ ਹੋਇਆ ਦਿਖਾਈ ਦੇ ਰਿਹਾ। ਅਤੇ ਬਾਕੀ ਪੰਜਾਬ ਦਾ ਮੌਸਮ ਜਿਹੜਾ ਅੱਜ ਖੁਸ਼ਕ ਅਤੇ ਸਾਫ਼ ਹੈ ਅਤੇ ਇੱਕ ਹਲਕੀ ਜਿਹੀ ਸਿਸਟਮ ਇੱਧਰੋਂ ਰਾਜਸਥਾਨ ਵਾਲੀ ਸਾਈਡ ਤੋਂ ਵੀ ਆ ਰਹੀ ਹੈ, ਜਿਹੜੀ ਇਹ ਲਹਿੰਦੇ ਵਾਲੀ ਸਾਈਡ ਤੋਂ ਇਹ ਇਸ ਤਰ੍ਹਾਂ ਮੂਵ ਕਰਦੀ ਹੋਈ ਲੰਘੂਗੀ। ਦਿਨ ਦੇ ਵਿੱਚ ਬੱਦਲਵਾਈ ਜ਼ਰੂਰ ਆਪਾਂ ਨੂੰ ਪੰਜਾਬ ਦੇ ਕਈ ਖੇਤਰਾਂ ਵਿੱਚੋਂ, ਹਰਿਆਣੇ ਦੇ, ਰਾਜਸਥਾਨ ਦੇ ਕਈ ਖੇਤਰਾਂ ਦੇ ਵਿੱਚੋਂ ਦੀ ਗੁਜ਼ਰਦੀ ਹੋਈ ਨਜ਼ਰ ਆਊਗੀ। ਜਿਵੇਂ ਕਿ ਤੁਸੀਂ ਲਾਈਵ ਦੇਖ ਸਕਦੇ ਹੋ, ਇੱਥੇ ਬੱਦਲਵਾਈ ਪਹੁੰਚ ਚੁੱਕੀ ਹੈ ਕਿਤੇ ਕਿਤੇ, ਅਤੇ ਕੁਝ ਖੇਤਰ ਜਿਹੜੇ ਇਹ ਨੇ, ਇਹ ਨਾਲ ਲੱਗਦੇ ਲਹਿੰਦੇ ਵਾਲੀ ਸਾਈਡ ਤੋਂ ਆਉਂਦੇ ਹੋਏ ਇਹ ਰਾਜਸਥਾਨ ਦੇ ਇਲਾਕੇ ਅਤੇ ਪੰਜਾਬ ਦੇ ਇਹਨਾਂ ਇਲਾਕਿਆਂ ਦੇ ਵਿੱਚ ਇਹ ਬੱਦਲਵਾਈ ਲੰਘਦੀ ਹੋਈ ਨਜ਼ਰ ਆਊਗੀ। ਅਤੇ ਬਾਕੀ ਤਾਂ ਮੌਸਮ ਤੁਸੀਂ ਦੇਖ ਪਾ ਰਹੇ ਹੋ, ਸਾਫ਼ ਅਤੇ ਖੁਸ਼ਕ ਹੀ ਦਿਖਾਈ ਦੇ ਰਿਹਾ ਬਿਲਕੁਲ। ਪੰਜਾਬ ਦਾ ਸਿਰਫ ਕੁਝ ਲਿਮਟਿਡ ਖੇਤਰਾਂ ਦੇ ਵਿੱਚ ਧੁੰਦ ਆ ਜੀ। ਹਰਿਆਣੇ ਦਾ ਵੀ ਮੌਸਮ ਸਾਫ਼ ਹੈ, ਰਾਜਸਥਾਨ ਦੇ ਵੀ ਕਈ ਖੇਤਰਾਂ ਦੇ ਵਿੱਚ ਧੁੰਦ ਆ ਥੋੜ੍ਹੀ ਬਹੁਤ, ਬਾਕੀ ਬੱਦਲਵਾਈ ਲੰਘਦੀ ਹੋਈ ਨਜ਼ਰ ਜ਼ਰੂਰ ਆਊਗੀ। ਮੌਸਮ ਮੀਂਹ ਪੱਖੋਂ ਬਿਲਕੁਲ ਸਾਫ਼ ਹੈ। ਪਹਾੜੀ ਖੇਤਰਾਂ ਦੇ ਵਿੱਚ ਜ਼ਰੂਰ ਇਸ ਸਮੇਂ ਤੁਸੀਂ ਦੇਖ ਸਕਦੇ ਹੋ ਬਰਫ਼ਬਾਰੀ ਵਾਲਾ ਸਿਸਟਮ, ਚਾਹੇ ਉਹ ਹਿਮਾਚਲ ਹੈ, ਚਾਹੇ ਜੰਮੂ ਐਂਡ ਕਸ਼ਮੀਰ ਆ, ਚਾਹੇ ਉੱਤਰਾਖੰਡ ਆ, ਇਹਨਾਂ ਕਾਫੀ ਖੇਤਰਾਂ ਦੇ ਵਿੱਚ ਜਿਹੜੀ ਇਹ ਬੱਦਲਵਾਈ ਅੱਜ ਦੇ ਦਿਨ ਦੀ ਜਿਹੜੀ ਬਣੀ ਹੋਈ ਨਜ਼ਰ ਆ ਰਹੀ ਹੈ। ਅਤੇ ਉਸ ਤੋਂ ਬਾਅਦ ਤੁਹਾਨੂੰ ਅਸੀਂ ਜਿਹੜੀ ਪਰਸੈਂਟੇਜ ਵਾਲੀ ਇਸ ਸਮੇਂ ਤੁਸੀਂ ਦੇਖ ਸਕਦੇ ਹੋ, ਜਿਵੇਂ ਅਸੀਂ ਤੁਹਾਨੂੰ ਦੱਸਿਆ ਕਿ ਬੱਦਲਵਾਈ ਜ਼ਰੂਰ ਲੰਘੂਗੀ ਦਿਨ ਵੇਲੇ, ਤਾਂ ਉਹ ਬੱਦਲਵਾਈ ਅੱਜ ਜ਼ਰੂਰ ਲੰਘਦੀ ਹੋਈ ਨਜ਼ਰ ਆ ਰਹੀ ਹੈ। ਇਸ ਸਮੇਂ ਦੀ ਇਹ ਤਸਵੀਰ ਤੁਸੀਂ ਦੇਖ ਸਕਦੇ ਹੋ, ਜਿਹੜੀ ਪ੍ਰਾਈਵੇਟ ਸੰਸਥਾ ਦੇ ਸੈਟਲਾਈਟ ਦੇ ਉੱਤੋਂ ਦਿਖਾ ਰਹੇ ਹਾਂ। ਬੱਦਲਵਾਈ ਪੰਜਾਬ ਦੇ ਕੁਝ ਕੁ ਖੇਤਰਾਂ ਦੇ ਉੱਤੋਂ ਦੀ ਲੰਘਦੀ ਹੋਈ ਨਜ਼ਰ ਆਊਗੀ ਅਤੇ ਰਾਤ ਨੂੰ ਵੀ ਬੱਦਲਵਾਈ ਜ਼ਰੂਰ ਬਣੀ ਹੋਈ ਨਜ਼ਰ ਆ ਰਹੀ ਹੈ ਜੀ, ਦੇਖ ਸਕਦੇ ਹੋ। ਬਾਕੀ ਦਿਨ ਵੇਲੇ ਲਾਈਵ ਹੋ ਕੇ ਜਿਵੇਂ ਵੀ ਜਾਣਕਾਰੀ ਪ੍ਰਾਪਤ ਹੋਊਗੀ ਸਾਂਝੀ ਕਰਾਂਗੇ। ਅਤੇ 6 ਤਰੀਕ ਨੂੰ ਮੌਸਮ ਸਾਫ਼ ਹੋ ਚੁੱਕਿਆ ਜੀ, ਧੁੰਦ ਜ਼ਰੂਰ ਬਣੂਗੀ, ਧੁੰਦ ਤੋਂ ਕੋਈ ਇਨਕਾਰ ਨਹੀਂ ਗਾ, ਚਾਹੇ ਉਹ ਅੱਧੇ ਖੇਤਰਾਂ ਦੇ ਵਿੱਚ ਬਣੇ ਚਾਹੇ ਜ਼ਿਆਦਾ ਖੇਤਰਾਂ ਵਿੱਚ ਬਣੇ। 7 ਤਰੀਕ ਨੂੰ ਫਿਰ ਬੱਦਲਵਾਈ ਆ ਚੁੱਕੀ ਹੈ ਜੀ। 8 ਤਰੀਕ ਨੂੰ ਵੀ ਬੱਦਲਵਾਈ ਤੋਂ ਰਹਿਤ ਆ ਮੌਸਮ, ਧੁੰਦ ਬਣੂਗੀ। 9 ਤਰੀਕ ਨੂੰ ਬੱਦਲਵਾਈ ਤੋਂ ਰਹਿਤ ਆ। 10 ਤਰੀਕ ਨੂੰ ਵੀ ਜਿਹੜਾ ਬੱਦਲਵਾਈ ਤੋਂ ਰਹਿਤ ਮੌਸਮ ਜਿਹੜਾ ਦਿਖਾਇਆ ਗਿਆ, ਯਾਨੀ ਕਿ 10 ਤਰੀਕ ਤੱਕ ਮੌਸਮ ਬਿਲਕੁਲ ਸਾਫ਼ ਅਤੇ ਖੁਸ਼ਕ ਹੈ ਮੀਂਹ ਵਾਲੇ ਪੱਖ ਤੋਂ। ਬਾਕੀ ਜੋ ਪਹਾੜੀ ਖੇਤਰਾਂ ਦੇ ਵਿੱਚ ਸਿਸਟਮ ਆ ਰਿਹਾ ਉਸ ਦਾ ਪ੍ਰਭਾਵ ਪੰਜਾਬ ਦੇ ਉੱਤੇ ਨਾ ਮਾਤਰ ਦੇ ਰੂਪ ਵਿੱਚ ਪਊਗਾ ਜੀ। ਪਹਾੜੀ ਖੇਤਰਾਂ ਦੇ ਵਿੱਚ ਮੀਂਹ ਦੀ ਕਾਰਵਾਈ ਹਲਕੀ ਫੁਲਕੀ ਹੋ ਸਕਦੀ ਹੈ, ਬਾਕੀ ਜਿਹੜੀ ਬੱਦਲਵਾਈ ਆ ਉਹ ਲੰਘਦੀ ਹੋਈ ਨਜ਼ਰ ਆਊਗੀ ਅਤੇ ਪੰਜਾਬ ਦੇ ਵੀ ਕਈ ਖੇਤਰਾਂ ਦੇ ਵਿੱਚ ਇਹ ਬੱਦਲਵਾਈ ਜਿਹੜੀ ਆਪਾਂ ਨੂੰ ਅੱਜ ਦਿਨ ਦੇ ਸਮੇਂ ਲੰਘਦੀ ਹੋਈ ਨਜ਼ਰ ਆਊਗੀ ਅਤੇ ਧੁੱਪ ਆ ਜਿਹੜੀ ਉਹ ਚਮਕਦੀ ਹੋਈ ਨਜ਼ਰ ਆਊਗੀ। ਧੰਨਵਾਦ ਜੀ ਸਾਰਿਆਂ ਦਾ।